ਦੀਦੀ, ਇਸ ਟਾਈਮ ਨਾ ਮੇਰਾ ਵਕਤ ਮਾੜਾ ਚੱਲਦਾ ਪਿਆ, ਮੇਰੀ ਨੀਤ ਨਹੀਂ ਮਾੜੀ ਹੈਗੀ। ਜੇ ਮੇਰੀ ਨੀਤ 'ਚ ਕੋਈ ਖੋਟ ਹੁੰਦੀ ਤੇ ਮੈਂ ਤੁਹਾਨੂੰ ਆਪਣੇ ਸੋਨੇ ਦੀ ਅੰਗੂਠੀ ਕਿਉਂ ਦਿੰਦੀ?
ਮੰਮੀ, ਜਿਹੜੀ ਘਰ ਵਾਲੀ ਹੈ ਨਾ, ਉਹ ਆਪਣੇ ਘਰ ਵਾਲੇ ਦੇ ਅੰਡਰ ਹੋਣੀ ਚਾਹੀਦੀ ਹੈ। ਮੇਰੇ ਵਾਲੀ ਤਾਂ ਚੌਥੇ ਦਿਨ ਪੇਕਿਆਂ ਨੂੰ ਤੁਰੀ ਹੁੰਦੀ ਹੈ, ਨਾ ਮੇਰੇ ਤੋਂ ਪੁੱਛਦੀ ਹੈ, ਨਾ ਤੇਰੇ ਤੋਂ ਪੁੱਛਦੀ ਹੈ।
ਮੰਮੀ, ਅਸੀਂ ਆਪਦੇ ਪੈਸਿਆਂ ਲਈ 2 ਸਾਲ ਰੁਕੇ ਹੀ ਆ ਨਾ, 2 ਦਿਨ ਹੋਰ ਰੁਕ ਜਾਂਦੇ ਆ। ਅਸੀਂ ਜਾਂਦੇ ਆ, ਗੱਲ ਕਰਕੇ ਤਾਂ ਦੇਖਦੇ ਆ।
ਹੁਣ ਸ਼ਤਰ ਮੁਰਗਾ ਦਾ ਮੂੰਹ ਨਾ ਬਣਾ, ਆਪਣੀ ਭੈਣ ਨੂੰ ਫੋਨ ਕਰ ਦੇ, ਕੱਲ ਨੂੰ ਆ ਰਹੇ ਹਾਂ। ਹੁਣ ਇੱਥੇ ਬੈਠੀ ਕਰਦੀ ਆ, ਚੱਲ ਇੱਥੋਂ।
ਐ ਨਾ ਛੱਡ ਪਰੇ, ਨਹੁੰ ਪਾਲਸ਼ ਸੋਹਣੀ ਨਹੀਂ ਲੱਗ ਰਹੀ। ਅੱਜ ਕੱਲ ਉਹ ਵੱਡੇ ਵੱਡੇ ਨਹੁੰ ਨਹੀਂ ਲਾਉਂਦੇ ਪਾਰਲਰ ਵਾਲੇ, ਉਹ ਲਵਾ ਕੇ ਆਵਾਂਗੀ, ਫੇਰ ਦੇਖੀ ਹੱਥ ਕਿੰਨੇ ਸੋਹਣੇ ਲੱਗਦੇ।
ਸਤਿ ਸ਼੍ਰੀ ਅਕਾਲ ਆਂਟੀ ਜੀ, ਬਲਵਿੰਦਰ ਕੌਰ ਤੁਸੀਂ ਹੋ?
ਹਾਂ ਹਾਂ, ਮੈਂ ਹੀ ਆ ਬਲਵਿੰਦਰ ਕੌਰ। ਤੁਸੀਂ ਕੌਣ?
ਆਂਟੀ, ਮੇਰਾ ਨਾਂ ਸੋਨੀਆ। ਤੁਹਾਡੀ ਜਿਹੜੀ ਵੱਡੀ ਨੂੰਹ ਆ ਨਾ ਜੈਸਮੀਨ, ਉਹ ਸਾਡੇ ਕਿਰਾਏ ਤੇ ਰਹਿੰਦੀ ਆ।
ਫੇਰ ਕਿਤੇ ਤੂੰ ਸਾਡੇ ਕੋਲੋਂ ਕਿਰਾਇਆ ਤਾਂ ਨਹੀਂ ਮੰਗਣ ਆਈ? ਤੇ ਜੇ ਕਿਰਾਇਆ ਮੰਗਣ ਆਈ ਏ ਤੇ ਜਿਹੜੇ ਪੈਰਾਂ ਨਾਲ ਆਈ ਉਸੇ ਪੈਰਾਂ ਨਾਲ ਵਾਪਸ ਮੁੜ ਜਾ।
ਮੈਂ ਤੁਹਾਡੇ ਨਾਲ 2 ਮਿੰਟ ਬਹਿ ਕੇ ਗੱਲ ਕਰ ਸਕਦੀ ਹਾਂ? ਸ਼ਾਇਦ ਮੈਂ ਤੁਹਾਨੂੰ ਕੁਝ ਸਮਝਾ ਸਕਾਂ।
ਆ ਜਾਓ, ਬੈਠੋ, ਸਮਝਾ ਲਓ ਜਿਹੜਾ ਕੁਝ ਮੈਨੂੰ ਸਮਝਾਣਾ ਹੈ।
ਆਂਟੀ, ਤੁਹਾਨੂੰ ਪਤਾ ਤੁਹਾਡੀ ਨੂੰਹ ਵੱਡੀ ਇਸ ਟਾਈਮ ਕਿਹੜੇ ਹਾਲਾਤਾਂ ਚੋਂ ਨਿਕਲਦੀ ਪਈ ਆ?
ਜਿਹੜੇ ਹਾਲਾਤਾਂ 'ਚੋਂ ਉਹ ਨਿਕਲਦੀ ਪਈ ਏ ਨਾ, ਉਹ ਹਾਲਾਤਾਂ ਵਿੱਚ ਨਾ ਉਹਦਾ ਘਰ ਵਾਲਾ ਉਹਨੂੰ ਪਾਣ ਵਾਲਾ, ਅਸੀਂ ਨਹੀਂ।
ਫੇਰ ਵੀ ਤੁਹਾਡੇ ਘਰ ਦੀ ਵੱਡੀ ਨੂੰਹ ਆ ਤੇ ਤੁਹਾਡੇ ਪੁੱਤ ਦੀ ਫੈਮਿਲੀ ਆ, ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਉਹਦੇ ਨਾਲ ਨਜਾਇਜ਼ ਕਰਦੇ ਪਏ ਹੋ?
ਤੁਹਾਨੂੰ ਕਿਵੇਂ ਲੱਗ ਰਿਹਾ ਕਿ ਅਸੀਂ ਉਹਦੇ ਨਾਲ ਨਜਾਇਜ਼ ਕੀਤੀ ਏ? ਚਲੋ ਆਹ ਗੱਲ ਨੂੰ ਤਾਂ ਛੱਡੋ ਤੁਸੀਂ। ਤੁਸੀਂ ਨਾ ਮੈਨੂੰ ਜੈਸਮੀਨ ਕੋਲ ਲੈ ਕੇ ਚੱਲੋ। ਉਹ ਕੌਣ ਹੁੰਦੀ ਹੈ ਤੁਹਾਨੂੰ ਇੱਧਰ ਭੇਜਣ ਵਾਲੀ?
ਨਹੀਂ ਨਹੀਂ, ਉਹਨੇ ਕਾਹਨੂੰ ਭੇਜਿਆ ਮੈਨੂੰ ਇੱਧਰ? ਮੈਂ ਤਾਂ ਖੁਦ ਹੀ ਆਈ ਆਂਗੀ। ਉਹਦਾ ਨਾ ਪਿਛਲੇ ਮਹੀਨੇ ਦਾ ਕਿਰਾਇਆ ਕੰਪਲੀਟ ਹੋ ਗਿਆ ਤੇ ਆਹ ਮਹੀਨਾ ਵੀ ਸ਼ੁਰੂ ਹੋ ਗਿਆ ਤੇ ਉਹਨੇ ਹਜੇ ਤਾਈਂ ਕਿਰਾਇਆ ਨਹੀਂ ਦਿੱਤਾ।
ਮੈਨੂੰ ਤਾਂ ਐ ਨਹੀਂ ਸਮਝ ਆਂਦੀ ਵੀ ਤੁਹਾਨੂੰ ਮਕਾਨ ਮਾਲਕ ਬਣਾ ਕਿਹਨੇ ਦਿੱਤਾ। ਕਿਰਾਏ ਤੇ ਉਹ ਰਹਿ ਰਹੀ ਏ ਤੇ ਕਿਰਾਇਆ ਤੁਸੀਂ ਸਾਡੇ ਕੋਲ ਮੰਗਣ ਆ ਗਏ।
ਮੈਂ ਤੁਹਾਡੇ ਤੋਂ ਕਿਰਾਇਆ ਮੰਗਣ ਨਹੀਂ ਆਈ, ਮੈਂ ਤਾਂ ਤੁਹਾਨੂੰ ਦੱਸਣ ਆਈ ਆ ਵੀ ਉਹਦੇ ਤੋਂ ਨਾ ਤਾਂ ਰਾਸ਼ਨ ਪੂਰਾ ਹੋ ਰਿਹਾ, ਨਾ ਸਾਡਾ ਕਿਰਾਇਆ ਦਿੱਤਾ ਜਾ ਰਿਹਾ। ਕੁਛ ਤਾਂ ਤਰਸ ਕਰੋ ਉਹਦੇ ਤੇ।
ਅੱਛਾ, ਤਰਸ ਕਰੀਏ। ਕੀ ਤੁਸੀਂ ਆਪਣਾ ਨਾਮ ਦੱਸਿਆ ਸੀ? ਸੋਨੀਆ? ਤੁਸੀਂ ਦੱਸੋ ਸੋਨੀਆ ਜੀ, ਕੀ ਅਸੀਂ ਉਹਦੇ ਉੱਤੇ ਤਰਸ ਕਰੀਏ? ਕੀ ਹੋਇਆ, ਡਰ ਗਏ? ਸੋਨੀਆ ਜੀ, ਡਰੋ ਨਾ, ਦੱਸੋ ਮੈਨੂੰ ਅਸੀਂ ਕੀ ਉਹਦੇ ਉੱਤੇ ਤਰਸ ਕਰੀਏ?
ਵੱਡੀ ਨੂੰਹ ਆ ਤੁਹਾਡੇ ਘਰ ਦੀ, ਤੁਹਾਡੇ ਉਹਦੇ ਲਈ ਕੁਝ ਫਰਜ਼ ਨੇ। ਮੈਨੂੰ ਲੱਗਦਾ ਤੁਹਾਨੂੰ ਉਹ ਨਿਭਾਉਣੇ ਚਾਹੀਦੇ ਨੇ।
ਵੱਡੀ ਨੂੰਹ ਤੇ ਤਾਂ ਗਿਣੀ ਜਾਂਦੀ ਏ ਵੀ ਵੱਡਾ ਪੁੱਤ ਵੀ ਨਾਲ ਹੋਵੇ। ਪੁੱਤ ਤੇ ਮੇਰਾ ਜਾ ਕੇ ਬੈਠਾ ਹੈ ਬਾਹਰ, 1 ਰੁਪਏ ਦਾ ਉਹਦਾ ਆਸਰਾ ਨਹੀਂ। ਤੇ ਉੱਤੋਂ ਜਦੋਂ ਵੀਜ਼ਾ ਲਾਣਾ ਸੀ ਤੇ 2-2.5 ਲੱਖ ਰੁਪਇਆ ਸਾਡਾ ਵੀ ਨਾਲ ਲੱਗ ਗਿਆ। ਮੈਂ ਤਾਂ ਨਾ ਇਹ ਸੋਚਿਆ ਸੀ ਵੀ ਮੁੰਡਾ ਬਾਹਰ ਜਾ ਕੇ ਨਾ ਮੈਨੂੰ ਵੀ ਬੁਲਾਏਗਾ ਤੇ ਮੈਂ ਵੀ ਜਹਾਜ਼ ਦੀ ਸੈਰ ਕਰਾਂਗੀ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਦੇਖਾਂਗੀ। ਸਾਰੇ ਸੁਪਨੇ ਦੇ ਨਾ ਧਰੇ ਦੇ ਧਰੇ ਰਹਿ ਗਏ। ਤੇ ਉੱਤੋਂ ਸੋਨੀਆ ਜੀ ਤੁਸੀਂ ਕਹਿੰਦੇ ਹੋ ਵੀ ਤਰਸ ਕਰੋ।
ਹੁਣ ਤੁਸੀਂ ਦੱਸੋ ਸੋਨੀਆ ਜੀ, ਮੁੰਡੇ ਨੇ ਬਾਹਰੋਂ 1 ਰੁਪਈਆ ਨਹੀਂ ਭੇਜਣਾ ਤੇ ਮੈਂ ਉਹਦੀ ਫੈਮਿਲੀ ਦੇ ਤਿੰਨ ਮੈਂਬਰ ਕਿੱਥੋਂ ਪਾਲਾਂ?
ਮੈਂ ਤਾਂ ਤੁਹਾਨੂੰ ਆਂਟੀ ਜੀ ਇਹੀ ਸਲਾਹ ਦੇਵਾਂਗੀ ਵੀ ਤੁਸੀਂ ਆਪਣੀ ਵੱਡੀ ਨੂੰਹ ਨੂੰ ਤੇ ਉਹਦੇ ਬੱਚਿਆਂ ਨੂੰ ਇੱਥੇ ਬੁਲਾਓ ਤੇ ਆਪਣੀ ਵੱਡੀ ਨੂੰਹ ਨੂੰ ਕਹੋ ਵੀ ਕੰਮ ਕਰ ਤੇ ਆਪਣੇ ਬੱਚੇ ਪਾਲ, ਕਮ ਸੇ ਕਮ ਉਹਦੇ ਰਹਿਣ ਜੋਗੀ ਛੱਤ ਤਾਂ ਹੋ ਜੂ।
ਹੁਣ ਉਹਦਾ ਇੱਥੇ ਆਉਣ ਨਾਲ ਨਾ ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ। ਛੋਟੀ ਮੇਰੀ ਨੂੰਹ ਨਾਲ ਨਾ ਉਹਦੀ ਬਿਲਕੁਲ ਨਹੀਂ ਬਣਦੀ।
ਆਂਟੀ ਜੀ, ਤੁਸੀਂ ਘਰ ਦੇ ਵੱਡੇ ਹੋ ਤੇ ਦੋਨਾਂ ਨੂੰਹਾਂ ਨੂੰ ਕਿਵੇਂ ਰੱਖਣਾ ਇਹ ਹੁਣ ਤੁਹਾਡੇ ਸਾਰੇ ਆ।
ਮੇਰੀ ਸੁਣ ਗੱਲ, ਵੱਡੇ ਮੁੰਡੇ ਨੂੰ ਨਾ 2 ਸਾਲ ਹੋ ਗਿਆ ਘਰੋਂ ਗਿਆ ਤੇ ਆਹ ਛੋਟਾ ਮੁੰਡਾ ਨਾ ਸਾਰਾ ਖਰਚਾ ਉਹਦੇ ਬੱਚਿਆਂ ਦਾ ਕਰਦਾ ਸੀਗਾ। ਹੁਣ ਤੂੰ ਦੱਸ ਵੀ ਉਹਦੀ ਜਨਾਨੀ ਨੂੰ ਤਾਂ ਅੱਗ ਲੱਗੂਗੀ ਨਾ। ਹੁਣ ਇਸ ਗੱਲ ਦੀ ਤਾਂ ਅੱਗ ਲੱਗੂਗੀ ਨਾ, ਜਿੱਥੇ 20,000 ਰੁਪਇਆ ਉਹਦਾ ਘਰ ਵਾਲਾ ਕਮਾਉਂਦਾ ਹੈ, ਉਹਦੇ ਵਿੱਚੋਂ ਥੋੜਾ ਬਹੁਤਾ ਤਾਂ ਉਹ ਬਚਤ ਕਰੂਗੀ, ਪਰ ਜੇ ਉਹਦੇ ਚੋਂ 10,000 ਰੁਪਇਆ ਉਧਰ ਖਰਚਾ ਹੋ ਜਾਊਗਾ, ਉਹਨਾਂ ਨੂੰ ਕੀ ਬਚੂਗਾ? ਜਿਹੜਾ ਅਗਲਿਆਂ ਨੇ ਮਾੜਾ ਮੋਟਾ ਰਲ ਕੇ ਜੋੜਨਾ ਹੈ, ਉਹਨਾਂ ਦਾ ਜੁੜਦਾ ਹੀ ਨਹੀਂ ਪਿਆ। ਹੁਣ ਨਾ ਤੁਸੀਂ ਸੋਨੀਆ ਜੀ ਕਿਹੋ ਕਿ ਅਸੀਂ ਨਜਾਇਜ਼ ਕਰਦੇ ਪਏ ਹਾਂ। 2 ਸਾਲ ਪੂਰੇ ਨਾ ਵੱਡੀ ਨੂੰਹ ਨੂੰ ਤੇ ਉਹਦੇ ਬੱਚਿਆਂ ਨੂੰ ਅਸੀਂ ਪਾਲਿਆ ਹੀ ਏ, ਹੁਣ ਸਾਡੇ ਕੋਲ ਨਹੀਂ ਪਾਲੇ ਜਾਂਦੇ।
ਆਂਟੀ ਜੀ, ਜਦੋਂ ਨੂੰਹ ਨੂੰ ਆਪਾਂ ਘਰੋਂ ਕੱਢਦੇ ਆ ਨਾ, ਤਾਂ ਉਹਨੂੰ ਪੇਕਿਆਂ ਦਾ ਆਸਰਾ ਹੁੰਦਾ, ਪਰ ਉਹਨੂੰ ਤਾਂ ਵਿਚਾਰੀ ਨੂੰ ਪੇਕਿਆਂ ਦਾ ਵੀ ਕੋਈ ਆਸਰਾ ਨਹੀਂ, ਉਹਦੇ ਤਾਂ ਪੇਕਿਆਂ 'ਚ ਕੋਈ ਹੈ ਹੀ ਨਹੀਂ।
ਹਾਏ, ਕਿੱਡੀ ਝੂਠੀ ਏ ਜੈਸਮੀਨ, ਕਹਿੰਦੀ ਮੇਰੇ ਪੇਕਿਆਂ 'ਚ ਕੋਈ ਨਹੀਂ ਹੈਗਾ। ਉਹਦੀ ਨਾ ਇੱਕ ਦਾਦੀ ਏ ਜਿਹੜੀ ਬੜਾ ਪੈਸਾ ਸਾਂਭੀ ਫਿਰਦੀ ਏ।
ਦਾਦੀ?
ਹਾਂ ਹਾਂ, ਸੋਨੀਆ ਦੀ ਦਾਦੀ। ਜਿਹੜਾ ਇਹਦਾ ਦਾਦਾ ਸੀ ਨਾ, ਉਹ ਰੇਲਵੇ ਦੀ ਨੌਕਰੀ 'ਚ ਸੀਗਾ ਤੇ ਉਹਦੀ ਜਿਹੜੀ ਅੱਧੀ ਪੈਨਸ਼ਨ ਹੈ ਨਾ, ਉਹ ਇਹਦੀ ਦਾਦੀ ਨੂੰ ਆ ਰਹੀ ਏ।
ਫਿਰ ਤੁਸੀਂ ਇਹਨੂੰ ਘਰੋਂ ਕਿਉਂ ਕੱਢ ਦਿੱਤਾ? ਇਹਨੂੰ ਇਹਦੀ ਦਾਦੀ ਕੋਲ ਛੱਡ ਆਉਂਦੇ।
ਕੋਈ ਛੋਟੀ ਬੱਚੀ ਤਾਂ ਹੈ ਨਹੀਂ ਜਿਹੜੀ ਮੈਨੂੰ ਛੱਡ ਕੇ ਆਵਾਂ। ਰਿਸ਼ਤੇਦਾਰ ਵੀ ਨਾ ਉਹੀ ਵਾੜਦਾ ਹੈ, ਜਿਨ੍ਹਾਂ ਦੀ ਰਿਸ਼ਤੇਦਾਰਾਂ ਨਾਲ ਬਣੀ ਹੋਵੇ। ਨਾਲ ਇਹਦੀ ਕਿਹੜੀ ਆਪਣੀ ਦਾਦੀ ਨਾਲ ਬਣਦੀ ਹੈ? ਇਹਦੀ ਦਾਦੀ ਉਹ ਤਾਂ ਨਾ ਆਪਣੇ ਧੀ ਜਵਾਈ ਦੇ ਵਿੱਚ ਮਸਤ ਹੋਈ ਪਈ ਏ, ਜੋ ਕੁਛ ਲਿਆਂਦੀ ਏ ਧੀ ਜਵਾਈ ਨੂੰ ਲੁਟਾਈ ਜਾਂਦੀ।
ਇੱਕ ਇਹ ਕਹਿੰਦੀ ਸੀ ਮੇਰੀ ਭੈਣ ਵੀ ਹੈਗੀ ਆ, ਉਹ ਕਹਿੰਦੀ ਸੀ ਹੈਗੀ ਨਾ ਹੈਗੀ ਇੱਕ ਬਰਾਬਰ, ਉਹਦਾ ਕੀ ਚੱਕਰ ਆ?
ਇਹਦਾ ਜਦੋਂ ਘਰ ਵਾਲਾ ਬਾਹਰ ਗਿਆ ਸੀ ਨਾ, ਤੇ ਇਹਨੇ ਆਪਣੀ ਭੈਣ ਦੇ ਕੋਲੋਂ ਨਾ ਪੈਸੇ ਚੱਕ ਕੇ ਦਿੱਤੇ ਸੀ। ਹੁਣ ਜਿਹੜੇ ਉਹਦੀ ਭੈਣ ਦੇ ਸਹੁਰੇ ਨੇ, ਉਹ ਉਹਦੇ ਅੰਗੂਠਾ ਦੇਈ ਰੱਖਦੇ ਨੇ। ਚੌਥੇ ਦਿਨ ਨਾ ਉਹ ਮੂੰਹ ਚੱਕ ਕੇ ਸਾਡੇ ਕੋਲ ਪੈਸੇ ਮੰਗਣ ਆ ਜਾਂਦੇ ਨੇ। ਥੋੜੇ ਪੈਸੇ ਨੇ ਆਪਣੀ ਭੈਣ ਕੋਲੋਂ ਫੜੇ ਤੇ ਥੋੜੇ ਪੈਸੇ ਵੱਡੇ ਮੁੰਡੇ ਨੇ ਆਂਢ ਗੁਆਂਢ ਕੋਲੋਂ ਫੜੇ। 2-2.5 ਲੱਖ ਰੁਪਇਆ ਮੇਰੇ ਛੋਟੇ ਮੁੰਡੇ ਨੇ ਵੀ ਲਾਤਾ ਤੇ ਉਹ ਜਾ ਕੇ ਬਹਿ ਗਿਆ ਬਾਹਰ। ਤੇ ਹੁਣ ਆਏ ਦਿਨ ਕੋਈ ਨਾ ਕੋਈ ਪੈਸੇ ਮੰਗਣ ਤੁਰਿਆ ਰਹਿੰਦਾ। ਇਹ ਵੀ ਇੱਕ ਕਾਰਨ ਸੀਗਾ ਜੈਸਮੀਨ ਨੂੰ ਕੱਢਣ ਦਾ। ਐਡਾ ਕਸੂਤਾ ਸਾਡਾ ਮੁੰਡਾ ਤਾਂ ਸਾਨੂੰ ਫਸਾ ਗਿਆ। ਤੇ ਉੱਤੋਂ ਸੋਨੀਆ ਜੀ ਤੁਸੀਂ ਕੀ ਕਹਿੰਦੇ ਪਏ ਹੋ ਕਿ ਆਪਣੀ ਨੂੰਹ ਨਾਲ ਤੇ ਤੁਸੀਂ ਨਜਾਇਜ਼ ਹੀ ਕੀਤੀ।
ਆਂਟੀ ਜੀ, ਮੈਨੂੰ ਚੱਕਰ ਆਉਣ ਲੱਗ ਪਏ, ਇੱਕ ਗਲਾਸ ਪਾਣੀ ਨਹੀਂ ਪਿਲਾ ਦਿਓ।
ਪਾਣੀ ਛੱਡ, ਤੈਨੂੰ ਤਾਂ ਮੈਂ ਨਿੰਬੂ ਪਾਣੀ ਪਿਲਾਵਾਂਗੀ। 1 ਘੰਟਾ ਤੈਨੂੰ ਹੋਰ ਬਹਿਣਾ ਪਊਗਾ। ਤੈਨੂੰ ਮੈਂ ਤਰੇੜੀਆਂ ਨਾ ਲਿਆਤੀਆਂ ਤਾਂ ਕੀ ਯਾਦ ਰੱਖੇਂਗੀ।
ਹੁਣ ਨਾ ਇਹ ਦੁਬਾਰਾ ਨਾ ਕਹਿ ਦੀ ਵੀ ਆਪਣੀ ਨੂੰਹ ਦੇ ਨਾਲ ਨਾ ਮੈਂ ਨਜਾਇਜ਼ ਕੀਤੀ ਏ। ਆ ਗੱਲ ਸੁਣ ਕੇ ਨਾ ਮੈਨੂੰ ਅੱਗ ਲੱਗ ਗਈ ਸੀ।
ਨਾ ਅੱਜ ਤੈਨੂੰ ਕਿਹੜੀ ਨਵੀਂ ਬਿਮਾਰੀ ਛਿੜੀ ਆ, ਅੱਜ ਦੀ ਗੋਲੀ ਖਾ ਕੇ ਬੈਠੀ ਆ?
ਉਹ ਰਾਧਿਕਾ ਦੀਦੀ, ਕੱਲ੍ਹ ਦਾ ਨਾ ਮੌਸਮ ਬਦਲਿਆ ਹੋਇਆ ਸੀਗਾ ਤੇ ਰੇਸ਼ਾ ਜਿਹਾ ਹੋਇਆ ਪਿਆ ਸੀਗਾ, ਬਸ ਉਹਦੀ ਗੋਲੀ ਖਾਂਦੀ ਪਈ ਸੀ।
ਉਹ ਜਿਵੇਂ ਮੌਸਮ ਬਦਲਿਆ ਨਾ ਲਵਪ੍ਰੀਤ ਕੌਰੇ, ਐਦਾਂ ਹੀ ਨਾ ਤੂੰ ਆਪਣੇ ਆਪ ਨੂੰ ਵੀ ਬਦਲ। ਆ ਅੰਦਰ ਆਪਦੇ ਐਡੀਆਂ ਬਿਮਾਰੀਆਂ ਦੀ ਪੰਡ ਲੈ ਕੇ ਬੈਠੀ ਹੋਈ ਆ। ਕਦੇ ਸਿਰ ਦਰਦ, ਕਦੇ ਢਿੱਡ ਦਰਦ, ਕਦੇ ਲੱਕ ਦਰਦ, ਕਦੇ ਤੈਨੂੰ ਬੁਖਾਰ, ਕਦੇ ਤੈਨੂੰ ਖਾਂਸੀ, ਕਦੇ ਤੈਨੂੰ ਰੇਸ਼ਾ, ਕਦੇ ਤੇਰੀਆਂ ਲੱਤਾਂ ਦਰਦ, ਕਦੇ ਤੇਰੇ ਹੱਥ ਪੈਰ ਦਰਦ। ਤੂੰ ਐਸੀ ਨਾ ਪਹਿਲੀ ਇਨਸਾਨ ਆ ਜਿਹਦੇ ਨੂੰ ਵੀ ਦਰਦ ਹੁੰਦੇ ਆ। ਮੰਮੀ, ਆ ਕੇ ਗੱਲ ਸੁਣਿਓ ਜਰਾ। ਮੈਨੂੰ ਨਾ ਅੱਜ ਵੀ ਯਾਦ ਹੈ, ਜਦੋਂ ਤੈਨੂੰ ਦੇਖਣ ਗਏ ਸੀ ਨਾ, ਉਦੋਂ ਤਾਂ ਤੇਰੀ ਮਾਂ ਬੜੇ ਗੁਣ ਤੇਰੇ ਯਾਦ ਕਰਾਂਦੀ ਸੀਗੀ ਵੀ ਮੇਰੀ ਕੁੜੀ ਨੂੰ ਤਾਂ ਐ ਰੋਟੀ ਪਾਣੀ ਬਣਾਉਣਾ ਆਂਦਾ, ਸਾਫ਼ ਸਫਾਈ ਕਰਨੀ ਆਂਦੀ ਹੈ, ਲਿਸ਼ਕਾ ਕੇ ਰੱਖਦੀ ਹੈ ਘਰ। ਪਰ ਤੇਰੀ ਮਾਂ ਨੇ ਤਾਂ ਸਾਨੂੰ ਦੱਸਿਆ ਹੀ ਨਹੀਂ ਵੀ ਜਿਹੜੀ ਤਾਂ ਬਿਮਾਰੀ ਬਣੀ ਨਹੀਂ, ਉਹ ਤੂੰ ਆਪਣੇ ਅੰਦਰ ਪਾਲੀ ਬੈਠੀ ਆ।
ਦੀਦੀ, ਸਰੀਰ ਆ, ਹੁਣ ਇਹ ਥੋੜ੍ਹਾ ਨਾ ਪਤਾ ਲੱਗਦਾ ਕਿਹੜੀ ਬਿਮਾਰੀ ਕਿਹੜੇ ਟਾਈਮ ਲੱਗ ਜਾਣੀ ਆ। ਨਾਲੇ ਮੈਂ ਥੋੜ੍ਹੀ ਨਾ ਚਾਹੁੰਦੀ ਆ ਕਿ ਮੈਂ ਹਰ ਟਾਈਮ ਬਿਮਾਰ ਹੀ ਰਵਾਂ।
ਚੱਲ ਮੰਨ ਲੈਨੇ ਆ ਤੂੰ ਨਹੀਂ ਚਾਹੁੰਦੀ ਕਿ ਤੂੰ ਹਰ ਵੇਲੇ ਬਿਮਾਰੀ ਨਾਲ ਇੱਥੇ ਲੰਮੇ ਪਈ ਰਵੇਂ, ਪਰ ਤੂੰ ਇਹ ਤਾਂ ਚਾਹੁੰਦੀ ਆ ਨਾ ਵੀ ਤੂੰ ਮੇਰੇ ਭਰਾ ਨੂੰ ਲੈ ਕੇ ਹਰ ਵੇਲੇ ਡਾਕਟਰਾਂ ਕੋਲ ਘੁੰਮਦੀ ਰਵੇਂ।
ਵਧੀਆ ਵਧੀਆ ਰਾਧਿਕਾ, ਲਾ ਤੂੰ ਇਹਦੀ ਏਦਾਂ ਹੀ ਕਲਾਸ, ਬੜਾ ਦੁਖੀ ਕੀਤਾ ਇਹਨੇ ਮੈਨੂੰ।
ਦੀਦੀ, ਤੁਸੀਂ ਜਦੋਂ ਵੀ ਇੱਧਰ ਆਉਂਦੇ ਹੋ, ਮੇਰਾ ਹਾਲ ਚਾਲ ਤੇ ਕੀ ਪੁੱਛਣਾ, ਬਸ ਮੰਮੀ ਵਾਂਗ ਨਾ ਮੈਨੂੰ ਬੋਲਣ ਲੱਗ ਜਾਂਦੇ ਹੋ।
ਨਹੀਂ, ਆ ਮੇਰੇ ਵਾਂਗੂ ਬੋਲਣ ਦਾ ਕੀ ਮਤਲਬ ਆ? ਮੈਂ ਕਿ ਤੈਨੂੰ ਬੋਲਦੀ ਰਹਿਨੀ ਸਾਰਾ ਦਿਨ? ਦੱਸੀ ਜਰਾ ਮੈਨੂੰ।
ਕਹਿੰਦੇ ਹੁੰਦੇ ਨੇ ਮੰਮੀ ਕਿ ਕਰਕੇ ਨਾ ਸੁਣਾਈ ਦਾ ਨਹੀਂ ਹੁੰਦਾ। ਹੁਣ ਤੁਸੀਂ ਜਦੋਂ ਬਿਮਾਰ ਹੁੰਦੇ ਹੋ, ਮੈਂ ਭੱਜ ਭੱਜ ਕੇ ਤੁਹਾਡੀ ਸੇਵਾ ਕਰਦੀ ਹਾਂ। ਮੈਂ ਕਦੇ ਦੀਦੀ ਨੂੰ ਆਣ ਕੇ ਕਿਹਾ ਕਿ ਤੁਸੀਂ ਆਣ ਕੇ ਮੰਮੀ ਨੂੰ ਸਾਂਭੋ? ਤੇ ਤੁਸੀਂ ਮਿੰਟ 'ਚ ਹੀ ਮੇਰੇ ਪੇਕੇ ਫੋਨ ਲਗਾ ਦਿੰਦੇ ਹੋ।
ਆ ਦੇਖਦੀ ਨਾ ਰਾਧਿਕਾ, ਕਿੰਨੀ ਇਹਦੀ ਜ਼ਬਾਨ ਚੱਲਦੀ ਪਈ ਕੈਂਚੀ ਵਾਂਗੂ। ਜਿੱਦਣ ਦੀ ਵਿਆਹ ਕੇ ਲਿਆਂਦੀ ਨਾ, ਮੈਨੂੰ ਤਾਂ ਇਹਨੇ ਦੁਖੀ ਕੀਤਾ ਪਿਆ।
ਮੰਮੀ, ਇਹ ਗੱਲ ਤਾਂ ਮੰਨਣ ਵਾਲੀ ਆ, ਜਿੰਨਾ ਇਹਨੇ ਆਪਣੇ ਆਪ ਨੂੰ ਲਿਸ਼ਕਾ ਕੇ ਰੱਖਿਆ ਹੋਇਆ ਨਾ, ਓਡਾ ਹੀ ਨਾ ਆਪਣੀ ਜ਼ੁਬਾਨ ਨੂੰ ਵੀ ਇਹਨੇ ਲਿਸ਼ਕਾ ਕੇ ਰੱਖਿਆ ਹੋਇਆ।
ਨਾ ਆਨਿਆਂ ਨੂੰ ਬੰਟਿਆਂ ਵਾਂਗ ਇੱਧਰ ਉੱਧਰ ਕੀ ਕਰਦੀ ਐ? ਤੇਰੀ ਮਾਂ ਨੇ ਤੈਨੂੰ ਸਿਖਾਇਆ ਨਹੀਂ ਵੀ ਜਦੋਂ ਵੱਡੇ ਬੋਲਣ ਅੱਗੋਂ ਜਵਾਬ ਨਹੀਂ ਦੇਈਦਾ?
ਫਿਰ ਤੁਸੀਂ ਕਹਿੰਦੇ ਹੋ ਕਿ ਅੱਗੇ ਜਵਾਬ ਦਿੰਦੀ ਆ। ਮੇਰੀ ਮਾਂ ਦਾ ਤੇ ਤੁਹਾਨੂੰ ਬੜੀ ਛੇਤੀ ਪਤਾ ਲੱਗ ਗਿਆ ਕਿ ਉਹਨੇ ਕੁਝ ਸਿਖਾਇਆ ਕਿ ਨਹੀਂ ਸਿਖਾਇਆ। ਤੁਹਾਡੀ ਮਾਂ ਨੇ ਨਹੀਂ ਸਿਖਾਇਆ ਕਿ ਭਰਜਾਈਆਂ ਨਾਲ ਇਦਾਂ ਨਹੀਂ ਬੋਲੀਦਾ?
ਹਾਏ ਰੱਬਾ, ਮੰਮੀ ਇਹ ਤਾਂ ਤੁਹਾਡੇ ਸਾਹਮਣੇ ਹੀ ਮੈਨੂੰ ਐਵੇਂ ਬੋਲੀ ਜਾਂਦੀ ਪਈ ਐ। ਮੈਂ ਤਾਂ ਚੱਲੀ ਆ, ਮੈਂ ਤਾਂ ਨਹੀਂ ਰਹਿਣਾ ਇੱਥੇ।
ਉਹ ਨਾ ਨਾ ਕੁੜੀਏ, ਤੂੰ ਇੱਥੇ ਰਹਿ, ਤੂੰ ਕਦੇ ਜਾਣਾ? ਤੂੰ ਇਸ ਘਰ ਦੀ ਧੀ ਆ। ਇਹਦੀ ਜ਼ਬਾਨ ਚੱਲਦੀ ਆ ਨਾ, ਇਹਨੂੰ ਅੱਜ ਕੱਢਦੀ ਆ ਮੈਂ ਬਾਹਰ। ਨਹੀਂ ਆ ਮੇਰੀ ਕੁੜੀ ਦੇ ਪੈਰ ਫੜ ਕੇ ਨਾ ਹੁਣੀ ਮਾਫੀ ਮੰਗ ਲੈ, ਨਹੀਂ ਤਾਂ ਆਪਣਾ ਚੱਕ ਲੈ ਬੋਰੀ ਬਿਸਤਰ।
ਨਾ ਮੰਮੀ, ਆਹ ਕੀ ਗੱਲ ਬਣੀ? ਮੈਂ ਤੇ ਦਵਾਈ ਖਾ ਕੇ ਰੈਸਟ ਕਰਨ ਲੱਗੀ ਸੀਗੀ, ਦੀਦੀ ਨੇ ਆਣ ਕੇ ਪੰਗਾ ਲਿੱਤਾ ਤੇ ਉਹੀ ਗਲਤ ਬੋਲੇ ਨੇ, ਤੇ ਹੁਣ ਮੈਂ ਮਾਫੀ ਕਿਉਂ ਮੰਗਾ?
ਚੁੱਪ ਕਰਕੇ ਨਾ ਦੋਨੋਂ ਹੱਥੀਂ ਮੇਰੀ ਧੀ ਦੇ ਪੈਰ ਫੜ ਲਾ, ਨਹੀਂ ਤਾਂ ਤੈਨੂੰ ਪਤਾ ਹੀ ਆ, ਜਦੋਂ ਮੈਂ ਬਾਂਹ ਮੋੜਦੀ ਆ ਨਾ ਤੇ 10 ਮਿੰਟ ਛੱਡਦੀ ਨਹੀਂ ਹੈਗੀ।
ਮੰਮੀ, ਤੁਹਾਡੇ ਲਈ ਇਹ ਗੱਲਾਂ ਕਹਿਣੀਆਂ ਤੇ ਕਰਨੀਆਂ ਬਹੁਤ ਸੌਖੀਆਂ ਨੇ। ਕਦੇ ਮੇਰੇ ਬਾਲ ਫੜ ਲੈਣੇ, ਕਦੇ ਮੇਰੀ ਬਾਂਹ ਮੋੜ ਦੇਣੀ ਤੇ ਕਦੇ ਗਰਮ-ਗਰਮ ਤਵੇ ਤੇ ਮੇਰਾ ਹੱਥ ਰੱਖ ਦੇਣਾ।
ਬਸ ਫਿਰ ਜੇ ਤੈਨੂੰ ਜਾਨ ਪਿਆਰੀ ਆ ਨਾ ਤੇ ਮਾਫੀ ਮੰਗ ਲਾ ਫਿਰ।
ਓਏ ਕਿੱਡੀ ਢੀਠ ਆ ਤੂੰ, ਤੈਨੂੰ ਬਾਰ-ਬਾਰ ਕਹੀ ਜਾਂਦੇ ਆ ਮਾਫੀ ਮੰਗ ਲੈ, ਤੂੰ ਮਾਫੀ ਮੰਗ ਕੇ ਵਿਹਲੀ ਹੋ।
ਜਦੋਂ ਮੈਂ ਕੁਝ ਕੀਤਾ ਹੀ ਨਹੀਂ ਤੇ ਫਿਰ ਮਾਫੀ ਕਿਸ ਗੱਲ ਦੀ? ਮੈਨੂੰ ਦੱਸੋ ਤੇ ਸਹੀ।
ਰਾਧਿਕਾ, ਸੱਚੀ ਨਹੀਂ ਇਹਨੇ ਕੁਝ ਕੀਤਾ, ਪਰ ਮੈਂ ਹੁਣ ਸੱਚੀ ਕੁਝ ਕਰਕੇ ਦਿਖਾਉਂਗੀ। ਹਾਂ, ਸੱਚੀ ਕੁਝ ਨਹੀਂ ਕੀਤਾ ਮੇਰੀ ਬਹੂ ਨੇ, ਲਾਡੋ ਰਾਣੀ ਨੇ। ਹੈ ਕੁਝ ਨਹੀਂ ਕੀਤਾ, ਕੁਝ ਨਹੀਂ ਕੀਤਾ।
ਮੰਮੀ, ਮੰਮੀ, ਦਰਦ ਹੁੰਦੀ ਪਈ, ਛੱਡ ਦੋ।
ਫਿਰ ਮੰਗ ਮਾਫੀ, ਮੰਗ ਮਾਫੀ,
ਬਾਂਹ ਛੱਡੋ, ਮੰਗਦੀ ਆ, ਮੰਗਦੀ ਆ।
ਮਾਫੀ ਮੰਗ।
ਤੂੰ ਉਹ ਕਹਾਵਤ ਨਹੀਂ ਸੁਣੀ, ਮਗਰਮੱਛ ਨੂੰ ਨਾ ਕਦੇ ਵੀ ਪਾਣੀ ਨਾਲ ਵੈਰ ਨਹੀਂ ਕਮਾਉਣਾ ਚਾਹੀਦਾ। ਤੂੰ ਮਗਰਮੱਛ ਆ ਤੇ ਅਸੀਂ ਪਾਣੀ। ਹੁਣ ਜੇ ਤੂੰ ਇੱਥੇ ਰਹਿਣਾ ਵਾ ਤੇ ਨਿਰਮਾਈ ਨਾਲ ਹੀ ਰਹਿਣਾ ਪਊਗਾ। ਹਰ ਗਲਤੀ ਤੇ ਹੱਥ ਜੋੜ ਜੋੜ ਕੇ ਮਾਫੀਆਂ ਮੰਗ ਮੰਗ ਕੇ ਚੁੱਪ ਕਰਕੇ ਟਾਈਮ ਕੱਢੀ ਜਾ ਆਪਦਾ।
ਹੁਣ ਇਹਨਾਂ ਨੂੰ ਮੈਂ ਕੀ ਦੱਸਾਂ ਕਿ ਮੈਂ ਇਹ ਸਭ ਕੁਝ ਕਿਉਂ ਸਹਿੰਦੀ ਪਈ ਹਾਂ। ਜੇ ਮੈਂ ਸਹਿੰਦੀ ਪਈ ਹਾਂ ਤੇ ਸਿਰਫ ਆਪਣੀ ਮਾਂ ਲਈ। ਬਾਕੀ ਜੇ ਇਹਨਾਂ ਨੇ ਮੈਨੂੰ ਮਗਰਮੱਛ ਦਾ ਟੈਗ ਦੇ ਹੀ ਦਿੱਤਾ, ਜਿਸ ਦਿਨ ਮੈਂ ਮੂੰਹ ਅੱਡਿਆ ਨਾ, ਮੈਂ ਡਕਾਰ ਨਹੀਂ ਲੈਣਾ ਤੇ ਕੱਲੀ ਕੱਲੀ ਨੂੰ ਲੰਘਾ ਜਾਣਾ।
Radhika, ਇਹ ਸੋਚ ਰਹੀ ਆ, ਇਹ ਸੋਚ ਰਹੀ ਆ, ਇਹ ਜ਼ਰੂਰ ਕੁਛ ਮਾੜਾ ਸੋਚਦੀ ਆ ਆਪਣੇ ਦੋਨਾਂ ਬਾਰੇ। ਸੋਚਦੀ ਪਈ ਆ ਕੁਛ ਇਹ। ਦੱਸ ਨੀ ਦੱਸ, ਕੀ ਸੋਚਦੀ ਆ?
ਮੰਮੀ, ਜਦੋਂ ਵੀ ਮੈਂ ਕੁਝ ਸੋਚਦੀ ਆ ਨਾ, ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ। ਬੁੱਝ ਲਓ ਹੁਣ।
ਪੱਕਾ ਰਾਧਿਕਾ, ਇਹ ਸਾਨੂੰ ਨਾ ਖਾਣ ਦੀ ਸੋਚਦੀ ਹੋਣੀ ਆ। ਮੈਂ ਇਹਦੀਆਂ ਅੱਖਾਂ ਪੜ੍ਹ ਲਿੱਤੀਆਂ।
ਮੰਮੀ, ਮੈਂ ਨਾ ਗੋਲੀ ਖਾਧੀ ਹੋਈ ਆ ਤੇ ਮੈਨੂੰ ਰੈਸਟ ਕਰ ਲੈਣ ਦਿਓ, ਤੇ ਜੇ 10 ਮਿੰਟ ਮੈਂ ਹੋਰ ਬੈਠੀ ਰਹੀ, ਮੇਰਾ ਸਿਰ ਦਰਦ ਹੋਣ ਲੱਗ ਜਾਣਾ। ਕੀ ਹੋਇਆ ਦੀਦੀ, ਹੁਣ ਮੈਂ ਕੀ ਕਰਤਾ?
ਨਾ ਨਾ, ਹੁਣ ਤਾਂ ਨਹੀਂ ਤੂੰ ਕੁਛ ਕੀਤਾ। ਆ ਟੋਪਸ ਜੇ ਲਾ, ਪਸੰਦ ਆਇਆ ਮੈਨੂੰ।
ਆਹਾ।
ਆਵਾਂ ਫਿਰ ਮੈਂ?
ਅਰਨਵ, ਉਧਰੋਂ ਨਾ ਪਾਣੀ ਚੋਰਿਆ, ਕੋਈ ਭਾਂਡਾ ਫੜਾਈ, ਛੇਤੀ ਕਰ ਅਰਨਵ।
ਕਿੱਦਾਂ ਅਰਬ, ਛੱਤਾਂ ਚੋਣ ਲੱਗ ਗਿਆ ਹੈ ਫਿਰ?
ਹੋਰ ਮਨਾ ਠੀਕ ਹੈ? ਰੋਈ ਕਿਉਂ ਜਾਨੀ ਹੈ? ਹੋਰ ਚਾਚੂ ਠੀਕ ਹੋ?
ਉਹ ਮੈਂ ਵੀ ਠੀਕ ਆ, ਇਹ ਵੀ ਠੀਕ ਆ। ਇਹ ਤਾਂ ਕਾਫੀ ਦਿਨਾਂ ਬਾਅਦ ਤੈਨੂੰ ਮਿਲੀ ਆ, ਤਾਂ ਰੋਂਦੀ ਪਈ ਆ। ਨਾਲੇ ਤੁਸੀਂ ਆਹ ਕਿੱਦਾਂ ਦੇ ਕਮਰੇ 'ਚ ਰਹਿ ਰਹੇ ਹੋ? ਛੱਤਾਂ ਚੋਂਦੀਆਂ ਪਈਆਂ ਨੇ। ਕੋਈ ਹੋਰ ਵਧੀਆ ਪੋਰਸ਼ਨ ਨਹੀਂ ਮਿਲਿਆ ਸੀ ਕਿਰਾਏ ਤੇ?
ਛੱਡੋ ਚਾਚੂ ਇਹਨਾਂ ਗੱਲਾਂ ਨੂੰ, ਆਓ ਬੈਠੋ।
ਹਾਂ ਵੀ ਛੋਟੇ ਮੀਆਂ, ਤੂੰ ਠੀਕ ਆ? ਆਹ ਦੇਖ, ਜ਼ਿਆਦਾ ਫੁੱਲੇ ਜੇ ਖਾਣਾ ਨਾ, ਤੇਰੇ ਵਾਸਤੇ ਫੁੱਲੇ ਲਿਆਂਦੇ ਨੇ, ਜੈਲੀ ਵੀ ਲਿਆਂਦੀ ਆ ਤੇ ਓਰੀਓ ਬਿਸਕੁਟ। ਆ ਲੈ ਫੜ, ਆ ਲੈ, ਮੰਨਤ ਨੂੰ ਲੈ ਜਾ ਬਾਹਰ, ਨਾਲੇ ਖਾ ਲੈ ਨਾਲੇ ਖੇਡ ਲੋ। ਜਾ ਮੰਨਤ, ਆ ਲੈ, ਬਾਕੀ ਤੇਰੀਆਂ ਵੀ ਨੇ, ਠੀਕ ਹੈ?
ਉਹ ਚਾਚੂ ਇੱਧਰ ਨਹੀਂ ਬਹਿਣਾ, ਤੁਸੀਂ ਇੱਧਰ ਬੈਠੋ।
ਮੰਜਾ ਹੀ ਹੈ ਮਾਮਾ, ਇੱਥੇ ਕੀ ਹੈ, ਇੱਥੇ ਹੀ ਬਹਿਣਾ ਮੈਂ।
ਚਾਚੂ ਨਹੀਂ ਨਹੀਂ ਨਹੀਂ, ਤੁਸੀਂ ਇੱਧਰ ਹੀ ਬੈਠੋ।
ਚਾਚੂ, ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਇੱਧਰ, ਤੁਸੀਂ ਇੱਧਰ ਬਹਿ ਜਾਂਦੇ।
ਚੱਲ ਇੱਧਰ ਬਹਿ ਜਾਂਦੇ ਆ। ਇਹ ਕਰ, ਸਿੱਧੀ ਕਰ। ਆਇਆ, ਚੱਲ ਤੂੰ ਤਾਂ ਇੱਥੇ ਬਹਿ ਜਾ ਫਿਰ। ਹੋਰ ਸੁਣਾ ਫਿਰ, ਕਿੱਦਾਂ ਲੰਘਦੇ ਆ ਦਿਨ?
ਬਸ ਚਾਚੂ, ਮੰਮੀ ਕਹਿ ਰਹੇ ਸੀ ਨਾ, ਜਦੋਂ ਕੋਈ ਨਾਲ ਨਹੀਂ ਹੁੰਦਾ, ਰੱਬ ਸਾਡੇ ਨਾਲ ਹੁੰਦਾ ਹੈ। ਬਸ ਉਸ ਰੱਬ ਦੇ ਸਹਾਰੇ ਸੋਹਣੇ ਦਿਨ ਲੰਘਦੇ ਨੇ।
ਪਤਾ ਮੈਨੂੰ ਜਿਹੜੇ ਤੁਹਾਡੇ ਸੋਹਣੇ ਦਿਨ ਲੰਘਦੇ ਨੇ। ਆ ਮੂੰਹ ਵੇਖ ਲੈ, ਨਿੱਕੇ ਨਿੱਕੇ ਜਿਹੇ ਹੋਏ ਪਏ ਨੇ। ਨਾਲੇ ਤੂੰ ਤਾਂ ਵਧੀਆ ਘਰ 'ਚ ਰਹਿ ਕੇ ਆਇਆ, ਤੂੰ ਇੱਥੇ ਕਿੱਦਾਂ ਐਡਜਸਟ ਕਰ ਲਿਆ? ਤੇਰਾ ਮਨ ਲੱਗ ਗਿਆ ਉਰੇ?
ਸਬਰ ਚਾਚੂ, ਸਬਰ। ਮੰਮੀ ਕਹਿ ਰਹੇ ਸੀ ਨਾ, ਬਹੁਤ ਵੱਡੀ ਚੀਜ਼ ਹੈ ਸਬਰ।
ਇਹ ਗੱਲ ਤਾਂ ਤੇਰੀ ਸਹੀ ਆ ਅਰਬ, ਤੇਰੀ ਮਾਂ ਤੋਂ ਨਾ ਮੈਂ ਵੀ ਬੜਾ ਕੁਝ ਸਿੱਖਿਆ, ਪਰ ਮੇਰੇ ਘਰ ਦੇ ਨਾ ਜਿਹੜੇ ਮੈਂਬਰ ਨੇ, ਉਹ ਤੇਰੀ ਮਾਂ ਤੋਂ ਨਹੀਂ ਕੋਈ ਚੱਜ ਦਾ ਸਿੱਖ ਸਕੇ। ਮੈਂ ਤਾਂ ਕਹਿੰਦਾ ਸੀਗਾ ਵੀ ਤੇਰੀ ਮੰਮੀ ਮੇਰੀ ਘਰ ਵਾਲੀ ਨੂੰ ਕੋਈ ਚੱਜ ਦੀ ਚੀਜ਼ ਸਿਖਾ ਦੇਵੇ, ਪਰ ਨਾ, ਕਹਿੰਦੇ ਨਾ ਕੁੱਤੇ ਦੀ ਪੂੰਛ ਕਦੇ ਸਿੱਧੀ ਨਹੀਂ ਹੁੰਦੀ, ਬਸ ਉਹੋ ਜਿਹੀ ਤੇਰੀ ਚਾਚੀ ਹੈ।
ਥੱਲੇ ਆਰਨਮ ਤੇ ਮੰਨਤ ਨੂੰ ਖੇਲਦਿਆਂ ਦੇਖ ਕੇ ਨਾ ਮੈਂ ਸਮਝ ਗਈ ਸੀ ਕਿ ਤੂੰ ਹੀ ਆਇਆ। ਮੈਂ ਤੇ ਸੋਚਦੀ ਪਈ ਆ ਤੂੰ ਇੱਧਰ ਆ ਤੇ ਗਿਆ, ਕਿਤੇ ਘਰੇ ਕਲੇਸ਼ ਨਾ ਪਵਾ ਲਈ।
ਸਤਿ ਸ਼੍ਰੀ ਅਕਾਲ ਭਾਬੀ, ਕਿੱਦਾਂ ਠੀਕ ਹੋ? ਲੱਗਦਾ 90 ਦੀ ਸਪੀਡ ਵਾਲੀ ਬੱਸ ਤੇ ਆਏ ਹੋ, ਆਂਦੇ ਹੀ ਸਾਰਾ ਕੁਝ ਬੋਲੀ ਜਾਂਦੇ।
ਆਰਵ, ਚਾਚੂ ਆਏ ਨੇ, ਕੋਈ ਚਾਹ ਕੁਛ ਪਾਣੀ ਪਿਲਾਇਆ ਚਾਚੇ ਨੂੰ?
ਉਹ ਨਹੀਂ ਪੀਣੀ ਕੋਈ ਚਾਹ ਤੇ ਨਹੀਂ ਪੀਣਾ ਕੋਈ ਪਾਣੀ। ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਜੇ ਘਰਦਿਆਂ ਨੇ ਤੁਹਾਨੂੰ ਘਰੋਂ ਕੱਢਤਾ, ਤੁਸੀਂ ਮੇਰੇ ਆਉਣ ਦੀ ਤਾਂ ਵੇਟ ਕਰਦੇ, ਤੁਸੀਂ ਤਾਂ ਚੱਕੀ ਟੈਚੀ ਤੇ ਸਿੱਧਾ ਇੱਧਰ ਆ ਕੇ ਬਹਿ ਗਏ। ਮੈਂ ਤਾਂ ਬਾਅਦ ਚੋਂ ਕੈਮਰੇ ਦੀ ਸਾਰੀ ਗਲੀ ਦੀ ਰਿਕਾਰਡਿੰਗ ਚੈੱਕ ਕੀਤੀ, ਮਾਤਾ ਕਿੱਦਾਂ ਤੁਹਾਡੀ ਟੈਚੀ ਨੂੰ ਲੱਤ ਲੁੱਤ ਮਾਰ ਕੇ ਜਾਂ ਧੱਕੇ ਮਾਰ ਕੇ ਘਰੋਂ ਕੱਢਦੀ ਪਈ ਸੀ। ਨਾਲੇ ਭਾਬੀ, ਆਪਣੀ ਲੜਾਈ ਆਪ ਲੜੀ ਦੀ ਹੁੰਦੀ ਆ, ਤੇ ਤੁਸੀਂ ਜਮਾਂ ਹੀ ਠੰਡੇ ਹੋ ਕੇ ਬਹਿ ਗਏ।
ਪਵਨ, ਜੇ ਮੈਂ ਤੇਰਾ ਵੇਟ ਕਰਦੀ ਨਾ, ਜਾਂ ਇਹ ਤੂੰ ਉੱਥੇ ਹੁੰਦਾ ਤੇ ਗੱਲ ਜ਼ਿਆਦਾ ਵੱਧ ਜਾਣੀ ਸੀ। ਮੈਂ ਨਹੀਂ ਚਾਹੁੰਦੀ ਸੀ ਤੇਰਾ ਤੇ ਰਾਧਿਕਾ ਦਾ ਕੋਈ ਕਲੇਸ਼ ਪਵੇ। ਜੇ ਉਹਨਾਂ ਨੂੰ ਸਹੀ ਲੱਗਾ ਮੇਰੇ ਘਰੋਂ ਨਿਕਲਣਾ, ਮੈਂ ਰੱਬ ਦਾ ਭਾਣਾ ਮੰਨ ਗਈ, ਉਹਨਾਂ ਦੀ ਗੱਲ ਮੰਨ ਲਈ।
ਭਾਬੀ, ਕੁਝ ਚੀਜ਼ਾਂ ਰੱਬ ਨੇ ਲਿਖੀਆਂ ਜ਼ਰੂਰ ਹੁੰਦੀਆਂ ਨੇ, ਪਰ ਕੁਝ ਚੀਜ਼ਾਂ ਇਨਸਾਨ ਨੂੰ ਆਪ ਲਿਖਣੀਆਂ ਪੈਂਦੀਆਂ ਨੇ। ਤੂੰ ਗੱਲਾਂ ਕੀ ਸੁਣਦਾ ਆ? ਚੱਕ ਚੀਜ਼, ਨਾਲੇ ਉਹ ਦੋਨਾਂ ਭੈਣ ਭਰਾਵਾਂ ਦਾ ਧਿਆਨ ਰੱਖੀ, ਨਾਲੇ ਆਪ ਵੀ ਜਾ ਕੇ ਚੀਜ਼ ਖਾ ਲੈ। ਜਾ ਖੇਡ ਬਾਹਰ ਜਾ ਕੇ।
ਭਾਬੀ, ਇਹਨੂੰ ਨਾ ਤੈਂ ਜਿੱਦਾਂ ਮੈਨੂੰ ਪਾਲਿਆ, ਇਹਨੂੰ ਵੀ ਉਦਾਂ ਹੀ ਪਾਲੀ। ਮੁੰਡੇ ਤੇਰੇ ਨੂੰ ਨਾ ਸਬਰ ਕਰਨਾ ਆ ਗਿਆ, ਤਾਂ ਮੈਨੂੰ ਵੀ ਸਬਰ ਕਰਨਾ ਹੀ ਸਿਖਾਉਂਦੀ ਸੀਗੀ। ਕਹਿੰਦੇ ਜਿਹੜਾ ਸਬਰ ਕਰ ਗਿਆ ਉਹ ਤਰ ਗਿਆ। ਇਹ ਚੀਜ਼ ਮੈਨੂੰ ਤੁਸੀਂ ਸਿਖਾਈ ਆ। ਸਾਡੇ ਦੋਨਾਂ ਭੈਣ ਭਰਾਵਾਂ ਦਾ ਨਾ ਇਸ ਟਾਈਮ ਸਬਰਾਂ ਦਾ ਸਫ਼ਰ ਚੱਲਦਾ ਪਿਆ। ਰਾਧਿਕਾ ਦਾ ਮੈਂ ਠੀਕ ਹੋਣ ਦਾ ਵੇਟ ਕਰ ਰਿਹਾ, ਕਦੋਂ ਆਪਣੀ ਮਾਂ ਦੇ ਮਗਰ ਲੱਗਣਾ ਬੰਦ ਕਰੂਗੀ। ਤੁਸੀਂ ਆਪਣੇ ਹਾਲਾਤ ਸਹੀ ਹੋਣ ਦੀ ਵੇਟ ਕਰ ਰਹੇ ਹੋ। ਉਹ ਰੱਬ ਬੈਠਾ ਨਾ, ਇੱਕ ਨਾ ਇੱਕ ਦਿਨ ਸਭ ਕੁਝ ਠੀਕ ਕਰ ਦੂਗਾ।
ਅੱਜ ਤੂੰ ਆਇਆ ਨਾ, ਦੋਨਾਂ ਮੁੰਡਿਆਂ ਦੇ ਚਿਹਰੇ ਤੇ ਨਾ ਖੁਸ਼ੀ ਆ ਗਈ, ਨਹੀਂ ਤਾਂ ਉਹ ਤਾਂ ਆਪਣੇ ਆਪ ਨੂੰ ਇਕੱਲਾ ਹੀ ਮਹਿਸੂਸ ਕਰਦੇ ਪਏ ਸੀ। ਉਹਨਾਂ ਨੂੰ ਵੀ ਲੱਗਿਆ ਕਿ ਸਾਡਾ ਕੋਈ ਆਪਣਾ ਹੈਗਾ।
ਨਾਲੇ ਭਾਬੀ, ਮੈਨੂੰ ਇਹ ਦੱਸੋ ਕਿ ਵੀਰੇ ਦਾ ਕੁਝ ਪਤਾ ਲੱਗਾ? ਕੀਤਾ ਫੋਨ ਫੋਨ ਵੀਰੇ ਨੂੰ ਕਿ ਨਹੀਂ?
ਮੈਂ ਤਾਂ ਪਵਨ ਰੋਜ਼ ਫੋਨ ਕਰਦੀ ਹਾਂ, ਜੇ ਉਹਨਾਂ ਦਾ ਨੰਬਰ ਨਹੀਂ ਮਿਲਦਾ ਉਹਨਾਂ ਦੇ ਦੋਸਤਾਂ ਨੂੰ ਫੋਨ ਕਰਦੀ ਹਾਂ, ਉਹਨਾਂ ਦੇ ਦੋਸਤ ਮੇਰਾ ਨੰਬਰ ਹੀ ਬਲੋਕ ਲਿਸਟ 'ਚ ਪਾ ਦਿੰਦੇ ਨੇ।
ਚੱਲ ਭਾਬੀ, ਫਿਕਰ ਨਾ ਕਰ, ਮੇਰਾ ਇੱਕ ਯਾਰ ਦੋਸਤ ਬਾਹਰ ਹੀ ਰਹਿੰਦਾ। ਮੈਂ ਉਹਨੂੰ ਵੀਰੇ ਦੀ ਫੋਟੋ ਤੇ ਜਿੱਥੇ ਵੀਰਾ ਰਹਿੰਦਾ ਸੀ ਐਡਰੈਸ ਤੇ ਫੋਨ ਨੰਬਰ ਸਾਰਾ ਕੁਝ ਭੇਜਤਾ ਹੋਇਆ। ਉਹਨੂੰ ਮੈਂ ਕਿਹਾ ਛੇਤੀ ਤੋਂ ਛੇਤੀ ਇਸ ਬੰਦੇ ਦਾ ਪਤਾ ਕਰਕੇ ਦੇ, ਆਪਾਂ ਨੂੰ ਛੇਤੀ ਵੀ ਪਤਾ ਲੱਗ ਜਾਊਗਾ ਕਿ ਜਿਹੜਾ ਮੰਮੀ ਨੇ ਗੱਲ ਉਡਾਈ ਹੋਈ ਹੈ ਨਾ ਵੀ ਤੇਰੇ ਭਰਾ ਨੇ ਬਾਹਰ ਜਾ ਕੇ ਗੋਰੀ ਨਾਲ ਵਿਆਹ ਕਰਾ ਲਿਆ, ਵੀ ਇਹ ਗੱਲ ਸੱਚੀ ਹੈ ਕਿ ਝੂਠੀ ਹੈ।
ਤੂੰ ਸੁਣਾ, ਤੇਰਾ ਦਿਲ ਲੱਗ ਗਿਆ ਉਸ ਘਰ ਦੇ ਵਿੱਚ? ਤੂੰ ਤਾਂ ਮੇਰੀ ਜਾਨ ਹੀ ਖਾਈ ਰੱਖਦਾ ਸੀ, ਭਾਬੀ ਅੱਜ ਇਹ ਬਣਾ ਦਿਓ, ਉਹ ਬਣਾ ਦਿਓ, ਮੌਸਮ ਬੜਾ ਵਧੀਆ, ਪਕੌੜੇ ਬਣਾਓ। ਤੇ ਫਿਰ ਹੁਣ ਕਿਹਨੂੰ ਮਾਰਦਾ ਆਰਡਰ? ਰਾਧਿਕਾ ਨਾਲ ਤਾਂ ਤੇਰੀ ਬਣਦੀ ਨਹੀਂ ਹੈ।
ਫਿਰ ਜੋ ਮਿਲਦਾ ਚੁੱਪ ਕਰਕੇ ਖਾ ਲੈਂਦੇ ਆ, ਪਰ ਖਾਣਾ ਮੈਂ ਮੰਮੀ ਦੇ ਹੱਥ ਦਾ ਹੀ ਆ। ਰਾਧਿਕਾ ਦੇ ਹੱਥ ਦਾ ਮੈਂ ਕੁਛ ਨਹੀਂ ਖਾਂਦਾ, ਨਾ ਮੈਂ ਉਹਨੂੰ ਬੁਲਾਨਾ। ਹੁਣ ਤਾਂ ਮੈਂ ਵੈਸੇ ਵੀ ਉਹਨੂੰ ਮੂੰਹ ਲਾ ਕੇ ਰਾਜੀ ਨਹੀਂ ਆ, ਜਦੋਂ ਦਾ ਤੁਹਾਡੇ ਵਾਲਾ ਸਟੈਪ ਉਹਨੇ ਚੱਕਿਆ। ਨਾਲੇ ਮੰਮੀ ਦਾ ਦਿਮਾਗ ਨਾ ਇੰਨੀ ਛੇਤੀ ਘੁੰਮਣ ਵਾਲਾ ਨਹੀਂ ਸੀ, ਇਹ ਸਭ ਰਾਧਿਕਾ ਦੀ ਚਾਲ ਹੈ। ਨਾਲੇ ਤੁਸੀਂ ਮੈਨੂੰ ਇਹ ਦੱਸੋ ਵੀ ਇਹੋ ਜਿਹੇ ਪੋਸ਼ਨ 'ਚ ਰਹਿਣ ਦੀ ਕੀ ਲੋੜ ਪਈ ਹੈ? ਕੋਈ ਵਧੀਆ ਜਿਹਾ ਪੋਸ਼ਨ ਦੇਖ ਲਓ, 3-4 ਹਜ਼ਾਰ ਕਿਰਾਇਆ ਹੀ ਹੈ, ਉਹ ਮੈਂ ਦੇ ਦਿਆ ਕਰਾਂਗਾ।
ਨਾ ਨਾ, ਪੈਸੇ ਵੱਲੋਂ ਤੇ ਮੈਨੂੰ ਕੋਈ ਮਦਦ ਨਹੀਂ ਚਾਹੀਦੀ, ਕੰਮ ਤੇ ਲੱਗੀ ਹੋਈ ਆ, ਅੱਜ ਨਹੀਂ ਤਾਂ ਕੱਲ੍ਹ ਮੇਰੀ ਤਨਖਾਹ ਮਿਲ ਹੀ ਜਾਣੀ ਹੈ।
ਤੇ ਕੰਮ ਕਿਹੜਾ ਕਰਦੇ ਹੋ? ਕਿੱਦਾਂ ਭਾਬੀ, ਕੀ ਸੋਚਣ ਲੱਗੇ? ਮੈਂ ਪੁੱਛਿਆ ਕੰਮ ਕਿਹੜਾ ਕਰਦੇ ਹੋ?
ਕੁਛ ਨਹੀਂ, ਆ ਚਾਰ ਕੁ ਨਾ ਕੋਠੀਆਂ 'ਚ ਸਫਾਈ ਦਾ ਕੰਮ ਕਰਦੀ ਹਾਂ।
ਘਰਾਂ 'ਚ ਕੰਮ?
ਹੁਣ ਨਾ ਘਰੇ ਜਾ ਕੇ ਇਸ ਗੱਲ ਦਾ ਕਲੇਸ਼ ਨਾ ਪਾਈ ਕਿ ਉਹਨਾਂ ਕਰਕੇ ਮੈਂ ਘਰਾਂ ਦੇ ਕੰਮ ਫੜੇ ਹੋਏ ਨੇ। ਕੋਈ ਗੱਲ ਨਹੀਂ, ਜੇ ਰੱਬ ਨੇ ਇਹ ਦਿਨ ਵਿਖਾਏ ਆ ਨਾ, ਮੇਰੇ 'ਚ ਇੰਨਾ ਸਬਰ ਹੈਗਾ, ਮੈਂ ਕਰ ਲਾਂਗੀ ਐਡਜਸਟ।
ਪਰ ਭਾਬੀ, ਸਾਰਾ ਕੁਝ ਹੁੰਦੇ ਹੁੰਦਾਏ ਵੀ ਤੂੰ ਇਹ ਚੀਜ਼ਾਂ ਕਰਦੀ ਕਿਉਂ ਪਈ ਐ? ਮੈਨੂੰ ਲੱਗਦਾ ਤੈਨੂੰ ਇੱਕ ਵਾਰ ਆ ਕੇ ਮੰਮੀ ਨਾਲ ਗੱਲ ਕਰਨੀ ਪੈਣੀ ਹੈ। ਤੇ ਜੇ ਤੁਸੀਂ ਮੰਮੀ ਨਾਲ ਕੋਈ ਗੱਲ ਨਹੀਂ ਨਾ ਕਰਨੀ, ਫਿਰ ਮੈਂ ਮੰਮੀ ਨਾਲ ਸਿੱਧਾ ਹੋ ਜਾਣਾ, ਜੇ ਤੁਸੀਂ ਕਹੋ ਤਾਂ।
ਪਵਨ, ਤੈਨੂੰ ਪਤਾ ਹੀ ਹੈ ਮੇਰੇ ਅਸੂਲਾਂ ਦਾ, ਮੇਰੇ ਵਿੱਚ ਨਾ ਕਦੇ ਕਦਰ ਤੇ ਸਬਰ ਨਾ ਪਰਖੀ।
ਆਹੋ, ਕਦਰ ਤੁਸੀਂ ਉੱਥੇ ਕਰਨੀ ਛੱਡਤੀ ਜਿੱਥੇ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ, ਤੇ ਸਬਰ ਤੁਸੀਂ ਉੱਥੇ ਕੀਤਾ ਜਿੱਥੇ ਤੁਹਾਨੂੰ ਜਿੱਦਾਂ ਕਰਨ ਦੀ ਆਦਤ ਸੀ।
ਚੱਲ ਹੁਣ ਬਹਿ, ਸਾਡੀਆਂ ਗੱਲਾਂ ਬਹੁਤ ਹੋ ਗਈਆਂ, ਮੈਂ ਤੇਰੇ ਵਾਸਤੇ ਕੁਝ ਖਾਣ ਨੂੰ ਲਿਆਵਾਂ।